Saadi Kheti YouTube channel ਦੇ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਅੱਜ ਜਿਹੜੀ ਜ਼ਮੀਨ ਦੇ ਵਿੱਚ ਵਹਾਈ ਕਰ ਰਹੇ ਹਾਂ ਤੇ ਨਾਲ ਦੀ ਨਾਲ ਬਿਜਾਈ ਕਰ ਰਹੇ ਹਾਂ, ਇਸ ਜ਼ਮੀਨ ਦੇ ਵਿੱਚ ਆਪਾਂ 1509 ਝੋਨਾ ਬਾਸਮਤੀ ਟਰਾਂਸਪਲਾਂਟ ਕੀਤਾ ਸੀ ਜੂਨ ਦੇ ਪਹਿਲੇ ਹਫਤੇ। ਸਤੰਬਰ ਦੇ ਪਹਿਲੇ ਹਫਤੇ ਉਹਨੂੰ ਵੱਢ ਲਿਆ ਜੀ। ਉਸ ਤੋਂ ਬਾਅਦ ਗੱਠਾਂ ਬਣਾਈਆਂ ਗਈਆਂ ਪਰਾਲੀ ਦੀਆਂ। ਗੱਠਾਂ ਚੱਕਣ ਤੋਂ ਬਾਅਦ ਇਹਦੀ ਵਹਾਈ ਸ਼ੁਰੂ ਕਰਤੀ। ਗਿੱਲ ਕਾਫੀ ਹੈ, ਵੱਤਰ ਠੀਕ ਹੈ, ਕਿਉਂਕਿ ਮੀਂਹ ਕਾਫੀ ਪਏ ਸੀ ਇਸ ਵਾਰੀ, ਇਸ ਕਰਕੇ ਵਿਸ਼ੇਸ਼ ਤੌਰ ਤੇ ਇਹਦੀ ਕੋਈ ਰੌਣੀ ਆਪਾਂ ਨਹੀਂ ਕੀਤੀ ਹੈ। ਸੁਪਰ ਸੀਡਰ ਨਾਲ ਆਪਾਂ ਬਿਜਾਈ ਕਰ ਰਹੇ ਹਾਂ ਮੱਕੀ ਹਰੇ ਚਾਰੇ ਵਾਸਤੇ। ਖਾਦਾਂ ਆਪਾਂ ਇਹਦੇ ਚ ਪਾਈਆਂ ਹੈਗੀਆਂ, ਡਰਿਲ ਕਰ ਰਹੇ ਹਾਂ ਇੱਕ ਗੱਟਾ DAP ਦਾ ਪਰ ਏਕੜ ਦੇ ਹਿਸਾਬ ਨਾਲ, ਤੇ ਬੀਜ 70 ਕੁ ਕਿਲੋ ਕਿੱਲੇ ਦਾ ਸੈੱਟ ਕੀਤਾ ਹੋਇਆ ਤੇ ਇਹਨੂੰ ਨੈਨੋ DAP ਨਾਲ ਸੋਧਿਆ ਗਿਆ ਹੈ। ਨੈਨੋ DAP 5 ml ਪ੍ਰਤੀ ਕਿਲੋਗ੍ਰਾਮ ਬੀਜ ਦੇ ਹਿਸਾਬ ਨਾਲ। ਉਮੀਦ ਹੈ ਵੀ ਜਿਹੜੀ ਇਹ ਫਸਲ ਹੈ ਆਪਣੀ 55-60 ਦਿਨ ਦੇ ਵਿੱਚ ਤਿਆਰ ਹੋ ਜੂਗੀ। ਹੁਣ ਜਿਵੇਂ ਸਤੰਬਰ ਦਾ ਲਾਸਟ ਵੀਕ ਸ਼ੁਰੂ ਹੋ ਗਿਆ, ਨਵੰਬਰ ਦੇ ਲਾਸਟ ਵੀਕ ਇਹ ਜ਼ਮੀਨ ਵਿਹਲੀ ਹੋਣ ਦੀ ਉਮੀਦ ਹੈ। ਉਸ ਤੋਂ ਬਾਅਦ ਇੱਥੇ ਪੀਲੀ ਸਰ੍ਹੋਂ ਦੀ ਕਾਸ਼ਤ ਕਰਾਂਗੇ ਟਰਾਂਸਪਲਾਂਟਿੰਗ ਵਿਧੀ ਦੇ ਨਾਲ, ਕਿਉਂਕਿ ਹਲੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਪੈ ਰਹੀ ਹੈ, ਅਜੇ ਸਰ੍ਹੋਂ ਦਾ ਮੌਸਮ ਵੀ ਨਹੀਂ ਹੈ ਬਿਜਾਈ ਦਾ, ਇਸ ਕਰਕੇ ਇਹ ਮੱਕੀ ਦੀ ਫਸਲ ਲੈ ਰਹੇ ਹਾਂ। ਤੇ ਅਗਲੇ ਮਹੀਨੇ ਜੋ ਇੱਥੇ ਪਨੀਰੀ ਲਾਵਾਂਗੇ ਆਪਾਂ ਪੁੱਟ ਕੇ, ਉਹਦਾ ਸੀਡ ਆਪਾਂ ਸਰ੍ਹੋਂ ਦਾ ਇਹਦੇ 'ਚ ਸਿੱਟਾਂਗੇ, ਪਨੀਰੀ ਤਿਆਰ ਕਰਾਂਗੇ। 2 ਕਨਾਲਾਂ ਥਾਂ ਆਪਾਂ ਸਾਈਡ ਤੇ ਰੱਖ ਲਿਆ ਤਾਂ ਕਿ 4 ਕਿੱਲਿਆਂ ਦੇ ਵਿੱਚ ਆਪਾਂ ਪੀਲੀ ਸਰ੍ਹੋਂ ਦੀ ਕਾਸ਼ਤ ਟਰਾਂਸਪਲਾਂਟੇਸ਼ਨ ਵਿਧੀ ਨਾਲ ਕਰ ਸਕੀਏ। ਤੇ ਇਹ ਆਪਣਾ ਪਹਿਲਾ ਤਜਰਬਾ ਹੋਏਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।